ਹਾਂਜੀ ਵੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰੇ ਭਰਾਵਾਂ ਦਾ ਜੀ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਸੇਲ ਲਈ ਇਹ ਤਿੰਨ ਸਾਧਨ ਲੈ ਕੇ ਆਏ ਆ। ਇੱਕੋ ਵੀਰ ਕੋਲੇ ਸੇਲ ਲਈ ਹੈ, ਘਰੇਲੂ ਸੰਦ ਨੇ। ਕਿਸੇ ਮਜਬੂਰੀ ਦੇ ਕਾਰਨ ਵੀਰ ਇਹ ਸਾਧਨ ਹੈ ਜਿਹੜੇ ਸੇਲ ਕਰ ਰਹੇ ਆ। ਜਾਣਕਾਰੀ ਆਪਾਂ ਤੁਹਾਨੂੰ ਸਾਰੀ ਵੀਡੀਓ ਦੇ ਵਿੱਚ ਇਸ ਦੀ ਦੱਸਾਂਗੇ, ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ।
ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ ਆਪਣੀ ਇਹ YouTube ਤੇ ਦੇਖ ਰਹੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਭਰਾ ਵੀਡੀਓ Facebook ਤੇ ਦੇਖ ਰਹੇ ਨੇ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ, ਸਕਰੀਨ ਤੇ ਸ਼ੋਅ ਹੋ ਰਿਹਾ। ਜੇ ਕਿਸੇ ਭਰਾ ਨੇ ਐਡ ਕਰਾਉਣੀ ਹੋਵੇ ਤਾਂ ਪੰਜ ਸੱਤ ਫੋਟੋਆਂ ਤੇ ਦੋ ਮਿੰਟ ਦੀ ਵੀਡੀਓ ਬਣਾ ਕੇ ਭੇਜ ਸਕਦੇ ਹੋ। ਹੁਣ ਆਪਾਂ ਗੱਲ ਕਰਾਂਗੇ ਇਸ ਟਰੈਕਟਰ ਬਾਰੇ। ਇਹ ਟਰੈਕਟਰ ਸਵਰਾਜ ਸੱਤ ਸੌ ਪੈਂਤੀ ਐਫ ਈ ਉੱਨੀ ਸੌ ਬਾਨਵੇਂ ਮਾਡਲ ਟਰੈਕਟਰ ਹੈ ਇਹ ਜੀ। ਟਰੈਕਟਰ ਹੈ ਵੀਰ ਕੋਲੇ ਸੇਲ ਲਈ, ਗਿਆਰਾਂ ਹਲ ਨੇ ਤੇ ਗਿਆਰਾਂ ਫੁੱਟੀ ਟਰੈਕ ਟਰਾਲੀ ਹੈ ਜੀ ਸੇਲ ਲਈ। ਤਿੰਨੋਂ ਸਾਧਨ ਇੱਕੋ ਘਰੇ ਸੇਲ ਲਈ ਹੈ, ਕਿਸੇ ਮਜਬੂਰੀ ਦੇ ਕਾਰਨ ਵੀਰ ਸੇਲ ਕਰ ਰਹੇ ਆ। ਤੇ ਟਰੈਕਟਰ ਦਾ ਇੰਜਨ ਹੈ ਜਿਹੜਾ ਉਹ ਸਾਲ ਸਵਾ ਕੁ ਸਾਲ ਪਹਿਲਾਂ ਕਰਵਾਇਆ ਹੋਇਆ ਤੇ ਟਰੈਕਟਰ ਦਾ ਸਾਰਾ ਕੰਮ, ਇੰਜਨ ਦਾ, ਗੇਅਰ ਲਿਫਟ, ਸਾਰਾ ਕੰਮ A to Z ਕਰਵਾਇਆ ਵੀਰ ਨੇ, ਪੂਰੇ ਆਪਣੇ ਹੱਥੀਂ ਕੰਮ ਕਰਵਾਇਆ ਹੋਇਆ। ਟਰੈਕਟਰ ਨੂੰ ਤੁਸੀਂ ਵਾਹ ਕੇ ਚੈੱਕ ਕਰਕੇ ਖਰੀਦ ਸਕਦੇ ਹੋ ਜੀ। ਬਾਕੀ ਕੰਡੀਸ਼ਨ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਟਰੈਕਟਰ ਦੀ ਵੀਡੀਓ ਦੇ ਵਿੱਚ ਸ਼ੋਅ ਹੋ ਰਹੀ ਹੈ ਕੰਡੀਸ਼ਨ ਜੀ। ਸਾਰਾ ਕੰਮ A to Z okay ਹੈ। ਗਿਆਰਾਂ ਕਲਟੀਵੇਟਰ ਨੇ ਸੇਲ ਲਈ, ਇਹ ਤੁਸੀਂ ਦੇਖ ਰਹੇ ਹੋ ਸਕਰੀਨ ਤੇ, ਤੇ ਗਿਆਰਾਂ ਫੁੱਟੀ ਟਰਾਲੀ ਹੈ ਜੀ ਵਿਦਆਊਟ ਜੈਕ ਤੋਂ। ਮੋਗਾ ਏਰੀਏ ਦੇ ਵਿੱਚ ਪਿੰਡ ਹੈ ਵੀਰ ਦਾ, ਉੱਥੇ ਇਹ ਸੇਲ ਲਈ ਹੈ। ਜੇ ਕਿਸੇ ਭਰਾ ਨੇ ਇਹ ਤਿੰਨੋਂ ਸਾਧਨ ਖਰੀਦਣੇ ਹੋਣ, ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਖਰੀਦ ਸਕਦੇ ਹੋ ਜੀ। ਜਿਹੜਾ ਫੋਨ ਨੰਬਰ ਦਿੱਤਾ ਹੋਇਆ ਵੀਡੀਓ ਦੇ ਟਾਈਟਲ ਦੇ ਵਿੱਚ ਨੰਬਰ ਵੀਰ ਦਾ ਸ਼ੋਅ ਹੋ ਰਿਹਾ, ਗੱਲਬਾਤ ਕਰਕੇ ਤੁਸੀਂ ਇਹਨਾਂ ਨਾਲ ਖਰੀਦ ਸਕਦੇ ਹੋ। ਬਾਕੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਗਰੁੱਪਾਂ ਦੇ ਵਿੱਚ, ਤਾਂ ਜੋ ਇਹਨਾਂ ਵੀਰਾਂ ਦਾ ਜੋ ਸਾਧਨ ਨੇ ਉਹ ਸੇਲ ਹੋ ਸਕਣ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜੀ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ।